ਹਾਂ ਬਾਬੂ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ, ਤੇ ਸਵਾਗਤ ਹੈ ਬਾਈ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਅੱਜ 4 ਤਰੀਕ ਹੈ, ਪਹਿਲਾ ਮਹੀਨਾ ਜਨਵਰੀ 2026, ਤੇ ਜਗ੍ਹਾ ਭਾਗੋ ਮਾਜਰੇ ਪਿੰਡ ਦੇ ਵਿੱਚ। ਪਿੰਡ ਵੀ ਕਾਹਦਾ ਹੁਣ ਬਾਈ, ਕਲੋਨੀਆਂ ਕੱਟ ਰਹੀਆਂ ਇੱਧਰ। ਆਹ ਪਿੱਛੇ ਖੁੱਲ੍ਹਾ ਜ਼ਮੀਨ, ਹੁਣ ਕਣਕ ਕੁਣਕ ਬੀਜੀ ਹੋਈ ਹੈ ਪਿੱਛੇ, ਤੇ ਕੋਠੀਆਂ ਬਣ ਰਹੀਆਂ ਬਾਈ ਧੜਾ ਧੜ। ਤੇ ਫਿਟਿੰਗ ਕਰਕੇ ਗਏ ਤੇ ਆਪਾਂ ਗਰਾਊਂਡ ਫਲੋਰ ਦੀ ਤੇ ਫਸਟ ਫਲੋਰ ਦੀ। ਸੀਵਰੇਜ ਦੀ ਬਾਈ ਲਾਈਨ ਕੱਢਣ ਵਾਸਤੇ ਆਪਾਂ ਆਏ ਹੋਏ ਆ। ਸੀਵਰੇਜ ਦਾ ਕੰਮ ਸ਼ੁਰੂ ਕਰ ਲਿਆ ਅੱਜ ਆਪਾਂ ਨੇ। ਠੀਕ ਆ ਬਾਬੂ? ਅੱਜ ਮੇਨ ਲਾਈਨ ਦਾ ਟਾਰਗੇਟ ਹੋਊਗਾ ਕੱਢਣੇ ਦਾ ਆਪਣਾ। ਫਿਰ ਬਾਈ ਮਲਬਾ ਮੁਲਬਾ ਥੱਲੇ ਤੇ ਤਕਰੀਬਨ ਚੱਕਿਆ ਬਾਈ ਆ ਬੰਦਿਆਂ ਨੇ, ਹਨਾ? ਤੇ ਥੋੜ੍ਹੇ ਬਹੁਤੇ ਪਏ ਆ ਫੱਟੇ ਫੁੱਟੇ ਜਿਹੇ ਇੱਧਰ ਉਹਨਾਂ ਦੇ, ਤੇ ਰੋੜੀ ਪਈ ਇੱਧਰ ਕਮਰੇ 'ਚ। ਖੈਰ, ਮੇਨ ਲਾਈਨ ਦਾ ਟਾਰਗੇਟ ਆ ਬਾਈ ਅੱਜ ਕੱਢਣੇ ਦਾ ਆਪਣਾ। ਕਰਦੇ ਆ ਪੱਟ ਪਟਈਆ ਸ਼ੁਰੂ। ਪਹਾੜ ਪਿਆ ਬਾਈ ਥੱਲੇ ਰੋੜੇ ਰੂੜੇ। ਚਲੋ ਖੈਰ ਬਾਈ, ਕਰਦੇ ਆ ਫਿਰ ਸਰੀਰ ਨੂੰ ਗਰਮ, ਪਟਾਈ ਸ਼ੁਰੂ ਕਰਦੇ ਆ। ਬਣੇ ਰਹੋ ਬਾਈ ਵੀਡੀਓ ਨਾਲ ਐਂਡ ਤੱਕ। ਠੀਕ ਆ ਬਾਬੂ? ਕਰਕੇ ਫਿਰ ਕਰਕੇ ਤਿਆਰੀ ਲਾਈਨ ਦੀ ਤੇ ਕਰਦੇ ਆ ਬਾਕੀ ਗੱਲਬਾਤ। ਪਲਾਸਟਰ ਹੋਣੇ ਕਰਕੇ ਬਈ ਪਾਣੀ ਸਾਰਾ ਹੀ ਤਰਾਈ ਦਾ ਥੱਲੇ ਭਰਤ ਵਿੱਚ ਗਿਆ ਹੋਇਆ ਹੈ, ਇਸ ਕਰਕੇ ਮਿੱਟੀ ਗਿੱਲੀ ਹੈ ਥੋੜ੍ਹੀ ਥੋੜ੍ਹੀ ਮਿੱਟੀ, ਕਿਉਂਕਿ ਧੁੱਪ ਹਵਾ ਲੱਗੀ ਨਹੀਂ ਹੈਗੀ ਮਿੱਟੀ ਨੂੰ। ਮਿੱਟੀ ਪਾਣੀ ਤੁਹਾਨੂੰ ਪਤਾ ਹੀ ਹੈ, ਸਿਆਲ ਦਾ ਟਾਈਮ ਚੱਲ ਰਿਹਾ ਹੈ, ਸੁੱਕਦੀ ਨਹੀਂ ਹੈਗੀ ਮਿੱਟੀ ਬਈ। ਅਤੇ ਪਟਾਈ ਥੋੜ੍ਹੀ ਔਖੀ ਹੋ ਰਹੀ ਹੈ, ਮਿੱਟੀ ਹਾਰਡ ਹੋ ਗਈ। ਦਿਖਾ ਦਿੰਦੇ ਹਾਂ ਤੁਹਾਨੂੰ ਅੱਗੇ ਵੀ। ਅਤੇ ਇੱਕ ਕਮਰੇ 'ਚ ਬਾਈ ਆਪਾਂ ਲੱਗੇ ਹੋਏ ਪਟਾਈ ਕਰਨ ਵਾਸਤੇ, ਤੇ ਇੱਧਰ ਬਾਈ ਬਾਬੂ ਲੱਗਿਆ ਹੋਇਆ ਪੱਟਣ। ਆਹ ਦੇਖੋ ਬਾਈ, ਡਾਕਰ ਹੋਈ ਪਈ ਹੈ ਮਿੱਟੀ, ਜਿੱਦਾਂ ਹੁੰਦੀ ਹੈ ਪਿੰਡਾਂ ਵਿੱਚ। ਹਾਲਾਂਕਿ ਤਾਜ਼ਾ ਭਰਤ ਪਿਆ ਹੋਇਆ ਸਾਰਾ ਹੀ। ਇੱਧਰ ਤਾਂ ਚਲੋ ਖੈਰ ਹੈ ਵੀ ਪੋਲੀ ਆ, ਪਰ ਹੈ ਗਿੱਲੀ ਮਿੱਟੀ। ਇਹ ਲਾਈਨ ਬਾਈ ਆਪਾਂ ਨੇ ਕੱਢਣੀ ਹੈ ਇੱਧਰ ਤੇ। ਉਹ DPC ਆ ਗਈ ਆਪਣੀ ਸਾਹਮਣੇ, ਦੇਖੀ ਜਾਂਦੇ ਤੁਸੀਂ। ਇਹ ਹੋ ਗਿਆ ਫਰਸ਼ ਲੈਵਲ। ਚੌਥੇ ਔਰ ਤੀਏ ਦੇ ਵਿੱਚ ਲਾਈਨ ਆਪਾਂ ਕੱਢੂਗੇ ਇੱਧਰ ਤੇ, ਤੇ ਅੱਗੇ ਪੰਜਵੇਂ ਔਰ ਛੇਵੇਂ 'ਚ ਜਾਊਗੇ ਐਂਡ 'ਚ।
ਤੇ ਕਰਦੇ ਆ ਬਾਈ ਇਹਦੀ ਪਟਾਈ, ਫਿਰ ਖੱਡੇ ਮਾਰੂੰਗੇ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰੂੰਗੇ, ਕਿੱਦਾਂ ਲਾਈਨ ਪਾਉਣੀ ਹੈ ਤੇ ਕਿੱਦਾਂ ਢਾਲ ਕਿੰਨੀ ਰੱਖਣੀ ਹੈ। ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ। ਵੀਡੀਓ ਨੂੰ ਬਾਈ ਜੇ ਤੁਹਾਨੂੰ ਵਧੀਆ ਲੱਗਦੀ ਹੈ ਤੇ ਲਾਈਕ ਬਾਈ ਜ਼ਰੂਰ ਕਰਦੇ ਕਰੋ ਵੀਡੀਓ ਨੂੰ, ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਬਾਈ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਆਪਣੇ ਪਲੰਬਰ ਦੇ ਕੰਮ ਦੀ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਜਾਂ ਆਪਣਾ ਕਿਤੇ ਟੂਰ ਦਾ ਵਲੌਗ ਜਾਂ ਕੋਈ ਘਰੇਲੂ ਬੰਦਾ ਪਾਉਂਦੇ ਆਪਾਂ ਵਲੌਗ, ਉਹ ਵਧੀਆ ਲੱਗਦਾ ਤੁਹਾਨੂੰ, ਕਮੈਂਟ ਕਰਕੇ ਬਾਈ ਜ਼ਰੂਰ ਦੱਸਿਆ ਕਰੋ, ਤਾਂ ਕਿ ਆਪਾਂ ਨੂੰ ਥੋੜ੍ਹਾ ਹੌਸਲਾ ਬਣਿਆ ਰਹੇ। ਇਹ ਮਿੱਟੀ ਗਿੱਲੀ ਹੈ ਕਿ ਸੁੱਕੀ ਹੈ ਉਰੇ?
सूखी है, पर दूसरी मिट्टी है ना ये।
ਚਿੱਕਣੀ ਮਿੱਟੀ ਹੋ ਗਈ ਨਾ, ਹੈਂ?
चिकनी मिट्टी है।
ਚਿੱਕਣੀ ਮਿੱਟੀ ਦਾ ਭਰਤ ਪਿਆ ਵਾ ਨਾ, ਇਸ ਲਈ ਪਟਾਈ ਔਖੀ ਹੋ ਰਹੀ ਥੋੜ੍ਹੀ ਜਿਹੀ।
एक रेत वाला मिट्टी आता है, वो सही रहता है।
ਹਾਂ, ਰੇਸਲੀ ਮਿੱਟੀ।
हाँ, पानी भी खींचता है और खुदाई भी जल्दी होता है।
ਚਲੋ, ਅਬ ਤਾਂ ਪਾਣੀ ਦਾ ਹੈ।
बैठ जाता है तो काम तो कहीं चलता है।
ये वाला में पानी दलदल होता है जब इसमें पानी पड़ता है।
मिट्टी यहाँ हो जाता है।
ਚਿੱਕਣੀ ਮਿੱਟੀ ਹੋਣ ਕਰਕੇ ਬੂਟਾਂ ਨੂੰ ਚਿੰਬੜੀ ਜਾਂਦੀ ਹੈ, ਕਹੀ ਨੂੰ ਵੀ ਨਹੀਂ ਛੱਡਦੀ ਮਿੱਟੀ ਇਹ। ਚਿੱਕਣੀ ਆ ਮਿੱਟੀ ਥੋੜ੍ਹੀ ਥੋੜ੍ਹੀ।
चिकनी है तभी तो इतना टाइम लग रहा है।
ਬਟਨ ਹੈ। ਚੱਲ ਰਹੀ ਹੈ ਪਟਾਈ ਭਾਈ। ਕਿੰਨੇ ਦੇ ਖਾਲੀ ਹੋ ਗਏ ਇੱਧਰ ਦੇ? ਹਨੇਰਾ ਹੋ ਗਿਆ ਨਾ ਅੰਦਰ, ਹੈ ਵੀ।
हाँ।
ਪਟਾਈ ਕਰਕੇ ਫਿਰ ਖੱਡੇ ਖੁੱਡੇ ਮਾਰਦੇ ਆ ਨਾ।
हाँ जी। भाई ने फोटो खिंचा रहा है।
ਪਟਾਈ ਬਈ ਆਪਣੀ ਲਗਭਗ ਪਟਾਈ ਹੋ ਗਈ ਕੰਪਲੀਟ ਤੇ ਬੀਮ ਆ ਗਿਆ ਬਾਈ ਥੱਲੇ। ਤੇ ਖੱਡਿਆਂ ਦੀ ਮਾਂ ਨੇ ਤਿਆਰੀ ਕਰ ਰਹੇ ਤੇ, ਤੇ ਇੱਥੇ ਬਾਈ ਬੀਮ ਆ ਗਿਆ ਥੱਲੇ। ਤੇ ਬੀਮ ਦੇ ਵਿੱਚ ਨੂੰ ਲਾਈਨ ਕੱਢੂਗੇ, ਨਹੀਂ ਤਾਂ ਫਿਰ ਪਟਾਈ ਬਹੁਤ ਜ਼ਿਆਦਾ ਡੂੰਘੀ ਹੋ ਜਾਣੀ ਆਪਣੀ। ਇੱਧਰਲੇ ਪਾਸੇ ਵੀ ਬੀਮ, ਇੱਧਰ ਤਾਂ ਬਾਬੂ ਪੂਰਾ ਹੀ ਛਿੱਲਣਾ ਪੈਣਾ ਬੀਮ ਫਿਰ, ਹੈਂ?
छील देंगे थोड़ा सा, एक रद्दा दीवार, एक रद्दा बीम के बराबर छील देंगे।
बीम के बराबर?
हाँ जी।
नीचे तक?
हाँ जी।
ਠੀਕ ਹੈ। ਚਲੋ ਮੈਂ ਉਹ ਗੱਭੇ ਵਾਲਾ ਖੱਡਾ ਮਾਰ ਕੇ ਆਇਆ, ਫਿਰ ਪਿੱਛੇ ਵਿਹੜੇ ਵਿੱਚ ਰਹਿੰਦੀ ਮਿੱਟੀ ਚੱਕਣੇ ਵਾਸਤੇ, ਹੈ ਵੀ? ਪਿੱਛੇ ਵਾਲੇ ਵਿਹੜੇ ਵਿੱਚ ਮਿੱਟੀ ਰਹਿੰਦੀ ਚੱਕਣੇ ਨੂੰ, ਉਹ ਚੱਕ ਦੀ।
आपको खड्डा मारा, मैं ਚੱਕ ਦੇਣਾ।
ਫਟਾਫਟ ਮਾਰ ਮਾੜੀ ਹਿੰਮਤ, ਅੱਜ ਟਾਰਗੇਟ ਆਪਣਾ ਲੈਨ ਪਾਉਣੇ ਦਾ ਹੀ ਹੈ। ਬੱਲਬ ਲਾ ਲੈ ਯਾਰ, ਇੱਥੇ ਹਨੇਰਾ ਜਿਹਾ ਹੋ ਗਿਆ ਕਮਰੇ 'ਚ। ਚੱਕ ਦੇ ਮੁੰਡਿਆ ਫੱਟੇ, ਕਰ ਦੇ ਖੱਡੇ ਮਾਰਨੇ ਜੋਗੀ ਜਗ੍ਹਾ। ਅੱਜ ਬਾਈ ਲੈਨ ਨਿਕਲੀ ਨਹੀਂ ਹੈਗੀ ਤੇ ਸਮਾਪਤੀ ਕਰਕੇ ਅਸੀਂ ਚੱਲੇ ਆਂ ਘਰ ਨੂੰ।
करिका ऐसे उठा के देखी, वो एक दिन ना धले वही दुनिया बा।
ਦਵਾਂ ਬਾਲ। ਫਿਰ ਮੂਹਰੇ ਕਿਆ ਲਾਊਂਗਾ, FT? ਅੱਛਾ, ਆਹੀ ਲਾ ਦੂੰਗਾ ਗੇਟ ਬਾਲ ਜਾ। ਲੈ।
बेंड पे तो कोई दिक्कत नहीं है, बस इधर ऐसे ना
ਬੰਨ੍ਹ ਦੇ ਫਿਰ ਵੀ ਯਾਰ, ਤੂੰ ਬੰਨ੍ਹ ਦੇ, ਕਿਤੇ ਤੇਰਾ ਕਿਰਾਇਆ ਲੱਗਦਾ। ਗੋਲ ਵਲ ਪਾ ਇਹਨੂੰ, ਗੋਲ ਵਲ। ਪਹਿਲਾਂ ਪਾਈਪ ਨੂੰ ਪਾ ਗੋਲ ਵਲ ਦੂਏ ਨੂੰ।
ਚੈਨਲ ਮੇਰਾ ਸਬਸਕ੍ਰਾਈਬ ਤੁਸੀਂ ਕਰਿਆ ਵਾ ਕਿ ਨਹੀਂ ਕਰਿਆ ਵਾ? ਨਹੀਂ।
ਨਾ, ਤੁਸੀਂ ਮੈਨੂੰ ਕਿਹਾ ਸੀਗਾ, ਪਰ ਮੈਂ
ਯੂਟਿਊਬ ਤੇ। ਤੁਸੀਂ ਜੇ ਕਰ ਵੀ ਲਿਆ, ਤੁਸੀਂ ਕਿਹੜਾ ਦੇਖਣੀ ਮੇਰੀ ਵੀਡੀਓ?
ਇਹਨੂੰ ਗੋਲ ਵਲ ਇਹਨੂੰ ਪਾਣੋਂ ਦੱਸ ਵੀ ਇਹਨੂੰ ਪਹਿਲਾਂ ਕਿਵੇਂ ਪਾਈਦਾ। ਪਹਿਲਾਂ ਕੱਲੇ ਪਾਈਪ ਨੂੰ ਦੂਏ ਨੂੰ ਪਾ, ਫਿਰ ਇਹਦੇ ਉੱਪਰ ਨੂੰ ਘੁਮਾ ਕੇ।
ठीक है, ठीक है, इसके अंदर से पाया है कि बाहर को पाइप नहीं आएगा।
ਮੈਂ ਕੰਮ ਨਹੀਂ ਕਰਦਾ ਤੇਰਾ, ਮੈਂ ਦੱਸਾਂ, ਜਿੱਦਣ ਮੈਂ ਕੰਮ ਲੱਗ ਗਿਆ ਨਾ, ਤੈਨੂੰ ਮੈਂ ਕੰਮ ਸਿਖਾ ਦੂੰਗਾ ਮੈਂ ਉਹਨੂੰ।
सिखा दो महाराज, सीखना तो वही है, चाहे आप सिखाओ चाहे उस्ताद हो।
ਇਹ ਨਾ ਹੋ ਕਿਤੇ ਕੱਛੇ 'ਚ ਮੱਛੀ ਵੜ ਜਾਵੇ ਤੇ।
कच्छे च मच्छी, मच्छी तो है ही नहीं।
ਇਹ ਗੱਲਾਂ ਸਾਰੀਆਂ ਔਜ਼ਾਰਾਂ ਦੀਆਂ ਹੁੰਦੀਆਂ ਵੀ ਔਜ਼ਾਰ ਸਾਡੇ ਕੋਲ ਪ੍ਰੋਪਰ ਨਹੀਂ ਹੁੰਦੇ, ਨਹੀਂ ਅਸੀਂ ਕਰਨ ਨੂੰ ਘਿਰਨਾ ਕੁਛ ਨਹੀਂ ਹੈਗੀ। ਜੇ ਮੇਰੇ ਉਰੇ ਮੁੰਡਾ ਹੀ ਖੜਾ ਹੁੰਦਾ ਨਾ, ਤਾਂ ਇਹ ਕੰਮ ਦਾ ਸਮਾਨ ਲੈ ਕੇ
सारे बंदे ऐसे ही कर लेंगे महाराज, तो हम भी तो
ਗੱਲ ਇਹ ਹੈ, ਮੌਕੇ ਤੇ ਔਜ਼ਾਰਾਂ ਦੀ ਹੁੰਦੀ ਹੈ। ਪਾਣੀ ਥੋੜਾ ਮਨੀ ਵੈਸੇ।
बाल तो ला दो यार।
ਬਾਲ ਲਾ ਦੇ ਹੁਣ ਤੂੰ।
ਹੈ ਮਨੀ?
ਆ ਲੈ।
ਪਾਣੀ ਮੈਂ ਕਿਹਾ ਓਨਾ ਤਾਂ ਨਹੀਂ ਹੈਗਾ, ਮਤਲਬ ਇੰਚੀ ਪਾਈਪ ਨਹੀਂ ਤਾਂ ਮਾਰ ਲਵਾਂ ਕਨੈਕਸ਼ਨ ਦੂਆ ਨਵਾਂ।
बाहर आने दो फिर, ਸਲੋਸ਼ਨ बाहर है।
ਸਲੋਸ਼ਨ ਹੋ ਗਿਆ।
ਖੜ ਜਾ।
ਪ੍ਰੈਸ਼ਰ ਤਾਂ ਇੰਨਾ ਕਿ ਮੋਟਰ ਨਾਲ ਬਣੂਗਾ।
ਹੈਂ?
ਮੋਟਰ ਨਾਲ ਹੀ ਬਣੂਗਾ ਪ੍ਰੈਸ਼ਰ ਤਾਂ।
ਮੋਟਰ ਨਾਲ ਖੱਡੇ 'ਚ ਗੇਰਨਾ ਪਊਗਾ, ਹੈ ਨਾ?
ਨਹੀਂ, ਆਹ ਖੱਡਾ ਆਪਣੇ ਆਪ ਭਰ ਜੂਗਾ।
अब हाथ पड़े मेरे।
ਇਹਦੇ ਨਾਲ ਭਰ ਜੇ ਕਰੂਗਾ ਆਪਣੇ ਆਪ।
ਹਾਂਜੀ।
बाहर निकल रहा हूँ देख के, चलो।
ਪਹਿਲਾਂ ਪੈਰ ਧੋ ਲੈ ਆਪਣੇ।
ਪੈਰ ਤਾਂ ਬਾਅਦ ਚ ਧਵਾਉਂਗੇ ਇਹਦੇ।
ਨਹੀਂ, ਹੁਣ ਅੱਛਾ, ਵਾਲ ਵੀ ਲਾ ਗਿਆ ਨਾ।
इतना ठीक है आगे?
ਹਾਂ ਹਾਂ, ਬਹੁਤ। ਪੈਪ ਪੂਪ ਲੱਗਦਾ ਹੋ ਜਾਊਗਾ ਅੱਗੇ ਇਹਨੂੰ।
ਔਰ ਇਹਨੂੰ ਇੱਥੋਂ ਪੈਪ ਨੂੰ ਪਾ ਕੇ ਨਾ ਰੱਸੀ ਉਹ ਪੈਪ ਨਾਲ ਦੂਏ ਨਾਲ ਬੰਨ੍ਹ।
ਆਹੋ, ਉਹਦੇ ਨਾਲ ਬੰਨ੍ਹ ਦੂੰਗੇ।
ਬਹੁਤ ਬਹੁਤ ਤੁਹਾਡੇ ਅਤੀ ਧੰਨਵਾਦੀ, ਜਿਵੇਂ ਕਹਿੰਦੇ ਹੁੰਦੇ ਪੰਜਾਬੀ ਐਪਲੀਕੇਸ਼ਨ ਲਿਖਦੇ ਹੁੰਦੇ ਨਾ। ਹੈਂ?
ਉਹ ਤਾਂ ਐਂ ਆ ਜੀ ਹੁਣ।
ਨਾਲੇ ਪੱਕੇ ਬੰਦਿਆਂ ਦਾ ਫਾਇਦਾ ਕੀ ਹੈ ਜੇ ਇਹੋ ਜਿਹੇ ਮੌਕੇ ਤੇ ਐਮਰਜੈਂਸੀ 'ਚ ਕੰਮ ਨਾ ਆਏ।
ਮੈਂ ਨਾ ਰੋਡ ਤੇ ਤਾਂ, ਮੇਨ ਰੋਡ ਤੇ, ਤਾਂ ਹੀ ਤਾਂ ਫੋਨ ਚੱਕਿਆ ਤੁਹਾਡਾ।
ਫੋਨ ਪਹਿਲਾਂ ਕਰਿਆ।
ਟ੍ਰੈਫਿਕ ਹੁੰਦੀ ਆ ਫਿਰ।
ਦੋ ਵਾਰੀ ਪਹਿਲਾਂ ਫੋਨ ਕਰਿਆ ਤਾ।
ਆਹੋ।
ਮੈਂ ਬਈ ਮੈਨੂੰ ਐਂ ਲੱਗਦਾ ਸੀ ਮੈਂ ਬਈ ਸੰਡੇ ਦਾ ਦਿਨ ਆ, ਕਈ ਵਾਰੀ ਬੰਦਾ ਬਾਬਿਆਂ ਦੇ ਦਰਬਾਰ ਚੱਲ ਜਾਂਦਾ।
ਨਹੀਂ, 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 ਅੱਜ ਤਾਂ ਘਰੇ ਤੇ।
ਹਾਂ।
ਅੱਜ ਕਿਤੇ ਨਹੀਂ ਗਏ ਹੈਗੇ। ਵਾਲ ਬੰਦ ਕਰ ਦੇ ਮਿੱਤਵਾ। ਜੇ ਤਾਂ ਪਾਣੀ ਆਪਣੇ ਆਪ ਅੱਠ ਗਿਆ, ਵਿੱਚ ਵਿੱਚ ਰਿਸ ਗਿਆ, ਫਿਰ ਤਾਂ ਠੀਕ ਹੈ।
ਨਹੀਂ, ਕੱਢਣਾ ਪਊਗਾ।
ਨਹੀਂ, ਫਿਰ ਕੱਢਣਾ ਪਊਗਾ ਮੋਟਰ ਲਾ ਕੇ।
ਥੱਲੇ ਗਿੱਲੀ ਹੋਈ ਨਾ ਮਿੱਟੀ ਇਹ। ਛੋਟੂ, ਓ ਛੋਟੂ, ਐਸੇ ਕਰ, ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ, ਠਹਿਰ ਜਾ, ਹੁਣ ਤੈਨੂੰ ਮੈਂ ਵਲ ਪਾਉਣਾ ਦੱਸਾਂ ਮੈਂ ਪੈਪ ਨੂੰ।
चलो, मैं पा देता हूँ।
ਮੈਂ ਪਾ, ਹਾਂ, ਹਾਂ, ਦੱਸ ਦੇ, ਹੁਣ ਪਾਉਣ ਲੱਗੇ ਨਾ।
ਪਤਾ ਇਹਨੂੰ ਸਾਰਾ ਕੁਛ ਹੈ, ਪਤਾ ਸਾਰਾ ਕੁਛ ਇਹਦਾ ਹੈ।
ਹਲੇ ਵੀ ਨਹੀਂ, ਹਾਂ, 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 ਰੁਕ ਜਾ, ਲੋੜ ਹੀ ਨਹੀਂ, ਇੰਨਾ ਕੁਛ ਕਰਨ ਦੀ ਲੋੜ ਨਹੀਂ ਹੈਗੀ। ਇੱਕ ਮਿੰਟ, बीच में ਸੈਂਟਰ।
ਲੋਕ ਤਾਂ ਨਾਗ ਵਲ ਪਾਉਂਦੇ, ਅਜਗਰ ਵਲ ਪਾਊਗਾ।
ਪਾਉਣਾ ਨਹੀਂ, ਸਿੰਪਲ।
नाग वल नहीं है, सिंपल है।
ऐसे पा, ऐसे।
ਨਾਗ ਵਲ ਪਾ ਯਾਰ ਤੂੰ, ਨਾਗ ਵਲ।
पैर पकड़ लिया, इसको यहाँ से खींच, बस ले।
ਬਸ।
यहाँ से डाल।
ਦੇਖਿਆ, ਸਿੱਖ ਗਿਆ।
वो मैं भी पा रहा था ऐसे ही।
ऐसे नहीं तो पा रहा तू। ਤੂੰ ਬਣਾ ਕਿੰਨਾ ਔਖਾ ਰਿਹਾ ਤਾ ਉਹਨੂੰ।
नहीं, पा ऐसे रहा हूँ ना, जैसे ये नहीं टाइट होगा, दोनों साइड से टाइट होगा ऐसे।
ਤੂੰ ਬਣਾ ਹੀ ਨਹੀਂ ਤਾਂ ਰਿਹਾ ਉਹਨੂੰ, ਔਖਾ ਬਣਾ ਰਿਹਾ ਤੇਰੇ ਤੋਂ।
ਬੰਦਾ ਤਾਂ ਕਾਰੀਗਰ ਆ ਇਹ। ਥੋੜ੍ਹੇ ਜਿਹੇ ਇਹਨੂੰ ਲੱਤਾਂ ਨੂੰ ਠੰਡ ਲੱਗਣ ਲੱਗ ਗਈ, ਬਸ ਉਹਦੇ ਕਰਕੇ ਥੋੜ੍ਹਾ ਜਿਹਾ ਭਟਕ ਗਿਆ।
ਠੀਕ ਹੈ ਸਾਰਾ ਕੁਛ। ਹੈ ਬਈ, ਪੂੰਛ ਹੀ ਨਹੀਂ ਹੈਗੀ, ਬਾਕੀ ਤਾਂ ਠੀਕ ਹੈ ਸਾਰਾ ਕੁਛ।
सब कुछ ठीक ही रहता है।
ਪੈਰ ਧੋ ਕੇ ਆਪਣੇ ਬੂਟ ਪਾ ਲੈ।
ਬੂਟ ਹੱਥ 'ਚ ਫੜੀਂ, ਗਿੱਲੇ ਹੋ ਜਾਣੇ ਬੂਟ ਅੰਦਰ ਤੇ। ਐਂ ਫੜ ਕੇ ਲੈ ਜਾ, ਸਕੂਟਰ ਬਹਿ ਕੇ ਜਾਣਾ ਤਾਂ ਸੁੱਕ ਜੂਗੇ ਇੰਨੇ ਨੂੰ ਪੈਰ ਤੇਰੇ ਹਵਾ 'ਚ, ਫੇਰ ਪਾ ਕੇ ਜਾ ਕੇ ਅੱਗੇ।
ਉਹ ਵੀ ਗੱਲ ਠੀਕ ਹੈ ਤੁਹਾਡੀ।
ਹਾਂ।
हाँ, बस आपको रूम पे जाना है।
ਹਾਂ, ਏਦਾਂ ਹੀ ਹੱਥ 'ਚ ਫੜ ਕੇ ਲੈ ਜਾਓ ਨਾ।
ਉੱਥੇ ਆ ਕੇ ਨਹਾਊਂਗਾ, ਕੀ ਕਰੂੰਗਾ?
ਮਾਇਆ ਦੇਖ ਲੈ ਤੇਰੀ ਕਿੰਨੀ ਹੈਗੀ ਆ।
ਹਾਂਜੀ।
500-400 ਰੁਪਏ ਖੁੱਲ੍ਹਾ ਹੈਗਾ ਮੇਰੇ।
ਪਰਚੀ ਤਾਂ ਦੇ ਠੇਕੇਦਾਰ ਨੇ।
ये है क्या
ਸਹੀ ਹੈ। ਲਓ ਜੀ।
ਬੰਦਾ ਪੱਕਾ ਵੈਸੇ ਬਾਣੀਆਂ ਨਾਲ ਲੱਗਦੀ ਹੈ ਨਾ। ਬੱਲਾ ਬੱਲਾ ਬੱਲਾ, ਸਾਲਾ ਸਮਾਨ ਦੋ ਲਾਏ ਆ, ਲਿਸਟ ਐਡੀ ਚੱਕਰਿਆਂ ਦੀ।
FT MAT वो महंगी होती है। ये देखो
ਦੋ ਐਲਬੋ ਲਾ ਕੇ
ਲੈਂਥ ਹੈ ਜੀ
नहीं,
ਹੈ।
ਨਿੱਕਾ। ਹਾਂ, 230 ਰੁਪਏ ਲੈਂਥ ਹੈ।
एल्बो कितने का लगाए हैं देखिए, एल्बो कितने का है? एल्बो 45, 15 दूना 30 और 10 40 रुपये कम हो गया।
ਲੈਂਥ ਕਿੰਨੇ? ਉਹ ਪੈਪ ਕਿੰਨੇ ਲਾਇਆ? ਪੈਪ ਚ ਲੈ ਲਾਇਆ ਵਾ ਨਹੀਂ।
लाए हैं
180 ਦੇ ਠੀਕ ਹੈ। ਵੈਸੇ ਤਾਂ 200 ਦੀ ਵੇਚ।
ये 15 दूना 30 और 10 100 फीट 40 रुपये कम हो गया। हेलो
ਪਾਈਪ ਤੇ ਨਹੀਂ ਕੱਟ ਕਰਨੇ?
पाइप तो रख लो महाराज, काम आ जाने।
ਨਾ, ਮੈਂ ਰੱਖ ਲੈਂਦਾ, ਉਹ ਸਟੋਰ ਚ ਰੱਖ ਲੈਂਦਾ, ਉੱਥੇ ਖੜਾ ਹੋ ਜਾਊਗਾ,
हाँ हाँ
ਪੈਪ ਤਾਂ ਕੰਮ ਆ ਜਾਊਗਾ।
ਕੰਮ ਆ ਜਾਊਗਾ। ਹਾਂ, ਉੱਥੇ ਰੱਖ ਲੈਂਦਾ।
ये भी रखनी है। चलो ये तो हम दुकान पे चला।
ਲੈ ਜਾ ਤੂੰ। ਕਿੰਨੇ? 40 ਰੁਪਏ ਕੱਟਾ?
हाँ 600 दे दो बस।
600। ਤੈਨੂੰ ਦੱਸ ਪਰ ਆਨਲਾਈਨ ਪਾਉਣੇ ਪੈਣੇ, ਮੇਰੇ ਕੋਲ ਪੈਸੇ ਹੈ ਨਹੀਂ ਅੱਜ। ਮੈਂ 2000 ਰੁਪਏ ਦਿੱਤੇ ਨੂੰ ਫੜ ਕੇ, ਉੱਥੇ ਪਿਆ। ਕੈਸ਼ ਹੈ ਨਹੀਂ, ਕੈਸ਼ ਖਤਮ ਹੋਇਆ ਹੋਇਆ।
ਨਾ, ਅਸੀਂ ਚਲਾਉਂਦੇ ਆਨਲਾਈਨ।
ਆ ਮੇਰੇ ਚਾਚੇ ਦਾ ਮੁੰਡੇ ਦਾ ਘਰ ਆ ਸਾਰੀ ਆਹ। ਤੂੰ ਆਇਆ? ਮੈਂ ਕੋਈ ਤੂੰ ਪਿੱਛੇ ਤੈਨੂੰ ਭੇਜਿਆ ਸੀ ਇੱਕ ਕੰਮ ਨਾ ਇਹਨਾਂ ਦੇ ਕਰਨ ਵਾਸਤੇ, ਹੋ ਗਏ 2-3 ਸਾਲ।
ਨਹੀਂ, ਮੈਂ ਨਹੀਂ ਆਇਆ ਇੱਧਰ।
ਇੱਕ ਵਾਰੀ ਭੇਜਿਆ ਸੀ, ਹੈਗਾ ਸੀ ਉਹ ਕੰਮ ਹੈਗਾ ਸੀਗਾ, ਤੂੰ ਕਰਨ ਭੇਜਿਆ ਸੀ ਤੈਨੂੰ ਕੋਈ ਇੱਥੇ। ਆ ਪੂਰਾ ਪਲਾਟ ਆ ਉੱਤੇ ਲੈ ਕੇ ਉਹ ਕੰਧ ਤੱਕ ਆ, 2.25 ਕਨਾਲ ਹੈਗੀ, 1300 ਗਜ, 1350।
ਕੁਛ ਕਰਨਾ ਤੇ ਆਪਾਂ ਇੱਧਰ।
ਹੈ। ਹਾਂ, ਮੈਂ ਤੈਨੂੰ ਭੇਜਿਆ ਸੀ ਇੱਕ ਵਾਰੀ, ਮੈਨੂੰ ਯਾਦ ਆ, ਤੈਨੂੰ ਮੈਂ ਨੰਬਰ ਵੀ ਦੇ ਦਿੱਤਾ। ਆਹ ਪੀਜੀ ਬਣਾਇਆ ਹੁਣ 500 ਗਜ ਦੀ ਉਹ ਕੋਠੀ ਬਣਾਉਣ ਲੱਗਿਆ ਉੱਥੇ। ਆਹ ਖੜਾ ਨਾ ਜਾਮਣ, ਅੰਬ ਖੜਾ, ਇਹਦੇ ਨਾਲ ਬਣਾ ਰਿਹਾ।
ਹਾਂ ਜੀ, ਹਾਂ।
ਇੱਧਰ ਪਹਿਲਾਂ ਇਹਦੇ ਸਾਹਮਣੇ ਪੁਰਾਣਾ ਮਕਾਨ ਹੈਗਾ, ਬਹੁਤ ਸਾਲ ਹੋ ਗਏ ਉਹਨੂੰ, 30-35 ਸਾਲ ਹੋ ਗਏ ਬਣਾਏ ਨੂੰ, ਤੇ ਉਹ ਹੁਣ ਢਾਹ ਦੇਣਾ ਤੇ ਉੱਧਰ ਨਵੀਂ ਬਣਾਉਣ ਲੱਗਾ। ਇਹ ਕਿਰਾਏ ਪਰ ਦਿਆ ਬਣਾ ਕੇ ਸਾਰਾ।
ਅੱਛਾ।
ਬਣਾਉਂਗੀ ਵੀ ਤਾਂ ਇੱਕ ਬਿਲਡਿੰਗ ਕਿਰਾਏ ਪਰ, ਇੱਕ ਮਧੂਪੁਰ ਚੌਂਕ ਬਣਾਈ ਵੀ ਹੈ। ਹੈਗਾ 2.5-3 ਲੱਖ ਕਿਰਾਇਆ ਆਉਂਦਾ, ਮੋਟੀ ਪਾਰਟੀ ਆ। ਅਸੀਂ ਹਲੇ ਕੋਸ਼ਿਸ਼ ਕਰਨ ਲੱਗੇ ਹਾਂ। ਮੈਂ ਵੀ ਹਲੇ 4 ਸਾਲ ਦਾ, 5 ਸਾਲ ਦਾ ਮੇਰਾ ਕਿਰਾਇਆ ਹੀ ਜਾਣਾ ਇੱਥੇ।